ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਆ ਵੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਆਪਾਂ ਬਣਾਵਾਂਗੇ ਜੀ ਚੁੱਲ੍ਹੇ ਤੇ ਗਾਜਰਾਂ ਦੀ ਸਬਜ਼ੀ ਤੇ ਨਾਲ ਹੀ ਆਪਾਂ ਬਣਾਵਾਂਗੇ ਚੁੱਲ੍ਹੇ ਤੇ ਰੋਟੀ, ਬਿਲਕੁਲ ਦੇਸੀ ਤਰੀਕੇ ਨਾਲ ਜਿਵੇਂ ਪਿੰਡਾਂ ਦੇ ਵਿੱਚ ਬਣਾਈ ਜਾਂਦੀ ਆ ਚੁੱਲ੍ਹਿਆਂ ਤੇ ਖਾਣਾ। ਸਭ ਤੋਂ ਪਹਿਲਾਂ ਆਪਾਂ ਚੁੱਲ੍ਹੇ ਨੂੰ ਪੋਚਾ ਦੇਵਾਂਗੇ। ਚੁੱਲ੍ਹਾ ਆਪਾਂ ਨਵਾਂ ਬਣਾਇਆ ਤੇ ਪੀਲੀ ਮਿੱਟੀ ਹੁੰਦੀ ਆ, ਜਿਹਨੂੰ ਕਈ ਥਾਵਾਂ ਤੇ ਪਾਂਡੂ ਵੀ ਬੋਲਿਆ ਜਾਂਦਾ, ਕਈ ਥਾਵਾਂ ਤੇ ਇਹਨੂੰ ਪੋਚਾ ਬੋਲਿਆ ਜਾਂਦਾ। ਸਾਰੇ ਇਲਾਕਿਆਂ ਦੀ ਆਪੋ ਆਪਣੀ ਭਾਸ਼ਾ ਹੁੰਦੀ ਆ। ਤੇ ਇਹਦਾ ਸਖਤ ਜਿਹਾ ਘੋਲ ਬਣਾ ਕੇ ਸਾਰੇ ਚੁੱਲ੍ਹੇ ਤੇ ਆਪਾਂ ਫੇਰ ਦਾਂਗੇ। ਪਹਿਲਾਂ ਸਾਡੀਆਂ ਦਾਦੀਆਂ ਜਾਂ ਨਾਨੀਆਂ ਸੀਗੀਆਂ, ਉਹ ਹਮੇਸ਼ਾ ਰੋਜ਼ ਹੀ ਪੋਚਾ ਦੇ ਕੇ ਚੁੱਲ੍ਹੇ ਨੂੰ ਇਸੇ ਤਰੀਕੇ ਨਾਲ ਮਿੱਟੀ ਨੂੰ ਘੋਲ ਕੇ ਪੋਚਾ ਦੇ ਕੇ ਫਿਰ ਉਹ ਚੁੱਲ੍ਹੇ ਦੇ ਵਿੱਚ ਅੱਗ ਪਾਉਂਦੀਆਂ ਸੀ। ਅੱਜ ਕੱਲ੍ਹ ਇੱਦਾਂ ਦਾ ਰਿਵਾਜ਼ ਨਹੀਂ ਹੈਗਾ, ਕੁਛ ਕੁ ਘਰਾਂ ਦੇ ਵਿੱਚ ਹੋਊਗਾ ਪਰ ਸਾਰਿਆਂ ਦੇ ਵਿੱਚ ਨਹੀਂ ਹੈਗਾ। ਬਾਕੀ ਟਾਈਮ ਦੀ ਅਕੋਰਡਿੰਗ ਹੁੰਦਾ ਵੀ ਜਿੰਨਾ ਜਿਹਦੇ ਕੋਲੇ ਟਾਈਮ ਹੁੰਦਾ ਉਸ ਹਿਸਾਬ ਨਾਲ ਕੰਮ ਕੀਤੇ ਜਾਂਦੇ ਨੇ। ਸਾਰੀ ਸੈਲਫ 'ਤੇ ਵੀ ਆਪਾਂ ਪੋਚਾ ਲਾ ਲਾਂਗੇ ਤੇ ਚੁੱਲ੍ਹੇ 'ਤੇ ਵੀ ਲਾ ਲਾਂਗੇ, ਕਿਉਂਕਿ ਨਵਾਂ ਬਣਾਇਆ, ਇਹਨੂੰ ਵੀ ਮਿੱਟੀ ਲੱਗੀ ਹੋਈ ਆ, ਸੈਲਫ ਨੂੰ ਵੀ। ਕਾਫੀ ਜ਼ਿਆਦਾ ਇਹਦਾ ਜਿਹੜਾ ਘੋਲ ਆ ਸੰਘਣਾ ਰੱਖਿਆ ਜਾਂਦਾ। ਇਹਦੇ ਨਾਲ ਇੱਕ ਤਾਂ ਇਹ ਸੋਹਣਾ ਬਹੁਤ ਲੱਗਦਾ ਤੇ ਬਾਕੀ ਜਿਹੜੀਆਂ ਤਰੇੜਾਂ ਵਗੈਰਾ ਹੁੰਦੀਆਂ ਨੇ, ਬਿਰਲਾਂ ਹੁੰਦੀਆਂ ਨੇ, ਉਹ ਸਾਰੀਆਂ ਭਰ ਜਾਂਦੀਆਂ ਨੇ। ਸੈਲਫ ਲਾਈਫ ਆ ਜਿਹੜੀ ਉਹ ਚੁੱਲ੍ਹੇ ਦੀ ਵੱਧ ਜਾਂਦੀ ਆ। ਲਓ ਜੀ, ਜਦੋਂ ਤੱਕ ਪੋਚਾ ਸੁੱਕਦਾ ਆਪਾਂ ਸਬਜ਼ੀ ਕੱਟ ਕੇ ਤਿਆਰ ਕਰ ਲੈਂਦੇ ਹਾਂ। ਤਕਰੀਬਨ ਮੈਂ 1.5 ਕਿਲੋ ਗਾਜਰਾਂ ਲਈਆਂ ਨੇ ਤੇ ਨਾਲ ਵਿੱਚ ਆਪਾਂ ਆਲੂ ਪਾਵਾਂਗੇ। ਪਹਿਲਾਂ ਇਹਨਾਂ ਨੂੰ ਆਪਾਂ ਛਿੱਲ ਲਾਂਗੇ। ਪਹਿਲਾਂ ਵੀ ਮੈਂ ਧੋ ਲਿਆ ਸੀ ਚੰਗੀ ਤਰ੍ਹਾਂ, ਕਿਉਂਕਿ ਮਿੱਟੀ ਵਗੈਰਾ ਕਾਫੀ ਜ਼ਿਆਦਾ ਲੱਗੀ ਵੀ ਹੁੰਦੀ ਹੈ ਗਾਜਰਾਂ ਨੂੰ ਅੱਜ ਕੱਲ੍ਹ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਛਿੱਲ ਕੇ ਧੋਵਾਂਗੇ। ਕੱਟਣ ਤੋਂ ਬਾਅਦ ਮੈਂ ਕਦੇ ਸਬਜ਼ੀ ਨੂੰ ਨਹੀਂ ਧੋਤਾ, ਬਾਕੀ ਸਾਰਿਆਂ ਦਾ ਆਪੋ ਆਪਣਾ ਤਰੀਕਾ ਹੁੰਦਾ। ਲਓ ਜੀ, ਧੋ ਲਿਆ ਸੀ ਮੈਂ ਚੰਗੀ ਤਰ੍ਹਾਂ ਆਲੂ ਵੀ, ਗਾਜਰਾਂ ਵੀ ਤੇ ਨਾਲ ਇੱਕ ਵੱਡੇ ਸਾਈਜ਼ ਦਾ ਪਿਆਜ਼ ਲਿਆ। ਲਸਣ ਵਗੈਰਾ ਆਪਾਂ ਛਿੱਲ ਕੇ ਤਿਆਰ ਕਰ ਲਈ ਆ ਤੇ ਹੁਣ ਆਪਾਂ ਸਬਜ਼ੀ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਗਾਜਰਾਂ ਤੇ ਆਲੂਆਂ ਨੂੰ ਕੱਟ ਲਾਂਗੇ। ਜਿਹੜੇ ਸਖਤ ਜਿਹੇ ਸੀ, ਜਿਨ੍ਹਾਂ ਦੇ ਵਿੱਚ ਵਿਚਾਲੇ ਵਾਲਾ ਹਿੱਸਾ, ਉਹ ਆਪਾਂ ਕੱਢਤਾ। ਕਈਆਂ ਦੇ ਵਿੱਚ ਸਖਤ ਸੀ ਤੇ ਕਈਆਂ ਦੇ ਵਿੱਚ ਪੋਲਾ ਸੀ, ਉਹਨੂੰ ਆਪਾਂ ਵਿੱਚ ਕੱਟਤਾ। ਤੇ ਸਬਜ਼ੀ ਆਪਾਂ ਚੁੱਲ੍ਹੇ 'ਤੇ ਬਣਾਉਣੀ ਆ, ਸੋ ਸਭ ਤੋਂ ਪਹਿਲਾਂ ਆਪਾਂ ਚੁੱਲ੍ਹੇ ਦੇ ਵਿੱਚ ਗੋਹੇ ਲਾ ਲਏ। ਉਸ ਤੋਂ ਬਾਅਦ ਆਪਾਂ ਵਿਚਾਲੇ ਇਹਦੇ ਵਿੱਚ ਇੱਟ ਪਾ ਦਾਂਗੇ, ਕਿਉਂਕਿ ਬੈਕ ਸਾਈਡ ਵੀ ਆਪਾਂ ਇੱਕ ਚੁੱਲ੍ਹਾ ਬਣਾਇਆ ਹੋਇਆ ਤੇ ਫਿਰ ਜਿਹੜੀ ਅੱਗ ਆ ਪਿੱਛੇ ਨਾ ਚਲੀ ਜਾਵੇ, ਇਸ ਕਰਕੇ ਮੈਂ ਜਿਹੜਾ ਇੱਟ ਦਾ ਰੋੜਾ ਸੀ ਛੋਟਾ ਜਿਹਾ ਅੱਧਾ ਕੁ, ਉਹਨੂੰ ਆਪਾਂ ਵਿੱਚ ਪਾਤਾ। ਤੇ ਅੱਗੇ ਆਪਾਂ ਲੱਕੜਾਂ ਲਾ ਕੇ ਹੋਰ ਗੋਹੇ ਲਾ ਲਏ, ਕਾਗਜ਼ ਲਾ ਕੇ ਨਾਲ ਹੀ ਆਪਾਂ ਅੱਗ ਮਚਾ ਲਾਂਗੇ।
ਜਿਹੜਾ ਚੁੱਲ੍ਹੇ 'ਤੇ ਖਾਣਾ ਬਣਦਾ ਬਹੁਤ ਜ਼ਿਆਦਾ ਸਵਾਦ ਬਣਦਾ, ਬਾਕੀ ਖੁੱਲ੍ਹੇ ਦੇ ਵਿੱਚ ਬਣਿਆ ਹੋਇਆ ਖਾਣੇ ਦੀ ਤਾਂ ਗੱਲ ਹੀ ਅਲੱਗ ਹੁੰਦੀ ਆ। ਚੁੱਲ੍ਹੇ 'ਤੇ ਬਹੁਤ ਹੌਲੀ ਹੌਲੀ ਅੱਗ 'ਤੇ ਖਾਣਾ ਬਣਦਾ, ਚੁੱਲ੍ਹੇ ਵਾਲਾ ਸਵਾਦ ਆ ਜਿਹੜਾ ਉਹ ਗੈਸ 'ਤੇ ਨਹੀਂ ਆਉਂਦਾ। ਲਓ ਜੀ, ਕੜਾਹੀ ਆਪਾਂ ਰੱਖ ਲੈਂਦੇ ਹਾਂ ਚੁੱਲ੍ਹੇ 'ਤੇ, ਥੱਲੇ ਆਪਾਂ ਮਿੱਟੀ ਲਾ ਲਈ ਆ ਤਾਂ ਕਿ ਸੜੇ ਨਾ। ਤੇ ਜਦੋਂ ਤੱਕ ਕੜਾਹੀ ਦੇ ਵਿੱਚੋਂ ਪਾਣੀ ਸੁੱਕਦਾ, ਇੱਧਰ ਆਪਾਂ ਅਦਰਕ, ਲਸਣ ਤੇ ਹਰੀ ਮਿਰਚ ਲਈ ਆ। ਇੱਕ ਚਮਚਾ ਮੈਂ ਲੂਣ ਦਾ ਪਾਤਾ, ਥੋੜ੍ਹਾ ਜਿਹਾ, ਬਿਲਕੁਲ ਥੋੜ੍ਹਾ ਜਿਹਾ ਮੈਂ ਹੋਰ ਪਾਇਆ। ਸੇਂਦਾ ਲੂਣ ਆ, ਜ਼ਿਆਦਾ ਖਾਰਾ ਨਹੀਂ ਹੁੰਦਾ। ਬਾਕੀ ਤੁਸੀਂ ਆਪਣੀ ਸਬਜ਼ੀ ਦੇ ਹਿਸਾਬ ਨਾਲ ਤੇ ਆਪਣੀ ਸਵਾਦ ਦੇ ਹਿਸਾਬ ਨਾਲ ਲੂਣ ਪਾਉਣਾ। ਇਹਨੂੰ ਆਪਾਂ ਕੁੱਟ ਲਾਂਗੇ ਕੁੰਡੇ ਦੇ ਵਿੱਚ। ਲੂਣ ਪਾਉਣ ਨਾਲੇ ਬਹੁਤ ਜ਼ਿਆਦਾ ਛੇਤੀ ਕੁੱਟਿਆ ਜਾਂਦਾ, ਰਗੜਿਆ ਜਾਂਦਾ। ਬਾਕੀ ਇਹ ਆਪਣਾ ਘਰੇ ਪੀਸਿਆ ਹੋਇਆ ਲੂਣ ਆ, ਮੈਨੂੰ ਥੋੜ੍ਹਾ ਜਿਹਾ ਸਖਤ ਲੱਗਦਾ ਹੁੰਦਾ, ਮੋਟਾ ਇਹ, ਇਸੇ ਕਰਕੇ ਮੈਂ ਇਹਨੂੰ ਕੁੱਟਣ ਦੇ ਵਿੱਚ ਪਹਿਲਾਂ ਪਾ ਲੈਂਦੀ ਹਾਂ। ਜੇ ਇਹਦਾ ਜ਼ਿਆਦਾ ਇਹਨੂੰ ਤੁਸੀਂ ਬਰੀਕ ਕਰ ਲੈਂਦੇ ਹੋ, ਫਿਰ ਇਹਦੀਆਂ ਡਲੀਆਂ ਵੱਜ ਜਾਂਦੀਆਂ ਨੇ। ਲਓ ਜੀ, ਇਸੇ ਤਰੀਕੇ ਦੇ ਨਾਲ ਆਪਾਂ ਮਸਾਲੇ ਨੂੰ ਕੁੰਡੇ ਦੇ ਵਿੱਚ ਰਗੜ ਕੇ ਤਿਆਰ ਕਰ ਲਾਂਗੇ। ਤੁਸੀਂ ਪੇਸਟ ਵੀ ਬਣਾ ਸਕਦੇ ਹੋ ਮਿਕਸੀ ਦੇ ਵਿੱਚ, ਪਰ ਕੁੰਡੇ ਵਾਲਾ ਸਵਾਦ ਆ ਜਿਹੜਾ ਮਿਕਸੀ 'ਚ ਨਹੀਂ ਆਉਂਦਾ। ਇੱਧਰ ਆਪਣੀ ਕੜਾਹੀ ਦੇ ਵਿੱਚੋਂ ਪਾਣੀ ਵੀ ਸੁੱਕ ਗਿਆ ਸੀ ਤੇ ਨਾਲ ਆਪਾਂ ਪਾਇਆ ਸਰ੍ਹੋਂ ਦਾ ਤੇਲ। ਤੁਸੀਂ ਕੋਈ ਵੀ ਘਿਓ ਤੇਲ ਪਾ ਸਕਦੇ ਹੋ ਜਿਹੜਾ ਤੁਸੀਂ ਖਾਂਦੇ ਹੋ। ਇੱਕ ਵੱਡੇ ਸਾਈਜ਼ ਦਾ ਪਿਆਜ਼ ਲਿਆ ਮੈਂ, ਇਹਨੂੰ ਵੀ ਚੌਪ ਕਰ ਲਿਆ। ਸਭ ਤੋਂ ਪਹਿਲਾਂ ਆਪਾਂ ਜੀਰਾ ਪਾਵਾਂਗੇ ਕੜਾਹੀ ਦੇ ਵਿੱਚ। ਇੱਕ ਚਮਚਾ ਮੈਂ ਜੀਰੇ ਦਾ ਲਿਆ ਤੇ ਨਾਲ ਹੀ ਆਪਾਂ ਪਿਆਜ਼ ਪਾ ਦਾਂਗੇ। ਤੇਲ ਬਿਲਕੁਲ ਧੂੰਆਂ ਛੱਡਣ ਲੱਗ ਗਿਆ ਸੀ, ਉਸ ਤੋਂ ਬਾਅਦ ਆਪਾਂ ਪਿਆਜ਼ ਤੇ ਜੀਰਾ ਪਾਇਆ। ਜੀਰਾ ਪਾਉਣ ਸਾਰ ਨਾਲ ਹੀ ਪਿਆਜ਼ ਪਾ ਦੇਣਾ, ਕਿਉਂਕਿ ਜੀਰਾ ਕਾਲਾ ਨਹੀਂ ਹੋਣਾ ਚਾਹੀਦਾ, ਫਿਰ ਬਿਲਕੁਲ ਵੀ ਸਵਾਦ ਨਹੀਂ ਆਉਂਦਾ ਜੀਰੇ ਦਾ। ਤੇ ਬਾਕੀ ਤੇਲ ਚੰਗੀ ਤਰ੍ਹਾਂ ਗਰਮ ਕਰ ਲੈਣਾ। ਜੇ ਜ਼ਿਆਦਾ ਗਰਮ ਹੋ ਜੇ ਤਾਂ ਆਪਾਂ ਕੜਾਹੀ ਨੂੰ ਥੱਲੇ ਵੀ ਉਤਾਰ ਸਕਦੇ ਹਾਂ। ਜੇ ਗੈਸ 'ਤੇ ਬਣਾ ਰਹੇ ਹੋ ਫਿਰ ਸਲੋ ਕਰ ਸਕਦੇ ਹਾਂ। ਲਓ ਜੀ, ਇੱਧਰ ਆਪਾਂ ਟਮਾਟਰ ਵੀ ਚੌਪ ਕਰ ਲਾਂਗੇ ਬਰੀਕ ਬਰੀਕ। ਥੋੜ੍ਹਾ ਜਿਹਾ ਪਿਆਜ਼ ਭੁੰਨਣ ਤੋਂ ਬਾਅਦ ਹੀ ਆਪਾਂ ਨਾਲ ਟਮਾਟਰ ਪਾਤਾ, ਇਹਨੂੰ ਵੀ ਭੁੰਨ ਲਾਂਗੇ। 1-2 ਮਿੰਟ ਭੁੰਨਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਅਦਰਕ ਲਸਣ ਪਾਵਾਂਗੇ। ਲਓ ਜੀ, ਟਮਾਟਰ ਤੋਂ ਬਾਅਦ ਇੱਕ ਚਮਚਾ ਮੈਂ ਪਾਇਆ ਅਜਮੈਣ ਦਾ। ਅਜਮੈਣ ਨਾਲ ਜਿਹੜੀ ਗਾਜਰਾਂ ਦੀ ਸਬਜ਼ੀ ਆ ਬਹੁਤ ਜ਼ਿਆਦਾ ਸਵਾਦ ਬਣਦੀ ਆ, ਤੁਸੀਂ ਪਾ ਕੇ ਦੇਖਿਓ। ਅਜਮੈਣ ਤੋਂ ਬਿਨਾਂ ਗਾਜਰਾਂ ਦਾ ਸਵਾਦ ਹੀ ਨਹੀਂ ਆਉਂਦਾ, ਜਿਹਨੂੰ ਇੱਕ ਵਾਰੀ ਆਦਤ ਪੈ ਗਈ। ਬਹੁਤ ਜ਼ਿਆਦਾ ਜਿਹੜਾ ਇਹਦਾ ਸਵਾਦ ਆ ਉਹਨੂੰ ਵਧਾ ਦਿੰਦੀ ਆ ਅਜਮੈਣ। ਤੇ ਨਾਲ ਆਪਾਂ ਪਾਵਾਂਗੇ ਜੀ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ। ਜਦੋਂ ਆਪਣਾ ਟਮਾਟਰ ਵੀ ਭੁੱਜ ਗਿਆ ਸੀ, ਉਸ ਤੋਂ ਬਾਅਦ ਪਾਇਆ ਮੈਂ। ਚੰਗੀ ਤਰ੍ਹਾਂ ਇਹਨੂੰ ਆਪਾਂ ਭੁੰਨਾਂਗੇ ਅਦਰਕ, ਲਸਣ ਤੇ ਹਰੀ ਮਿਰਚ ਦੇ ਪੇਸਟ ਨੂੰ, ਜਦੋਂ ਤੱਕ ਇਹ ਚੰਗੀ ਤਰ੍ਹਾਂ ਤੇਲ ਨਹੀਂ ਛੱਡ ਦਿੰਦਾ। ਤੇ ਜੇ ਤੁਸੀਂ ਲਸਣ ਨੂੰ ਚੰਗੀ ਤਰ੍ਹਾਂ ਭੁੰਨਦੇ ਹੋ ਨਾ, ਫਿਰ ਹੋਰ ਤੁਹਾਨੂੰ ਕਿਸੇ ਮਸਾਲੇ ਦੀ ਲੋੜ ਨਹੀਂ ਹੈਗੀ, ਕੋਈ ਗਰਮ ਮਸਾਲਾ, ਕਿਸੇ ਚਾਟ ਮਸਾਲੇ ਦੀ, ਕਿਸੇ ਦੀ ਲੋੜ ਨਹੀਂ। ਲਸਣ ਬਹੁਤ ਸਾਰੇ ਮਸਾਲਿਆਂ ਦਾ ਕੰਮ ਕਰਦੀ ਆ। ਜੇ ਖਾਂਦੇ ਹੋ ਤਾਂ ਜ਼ਰੂਰ ਪਾਇਆ ਕਰੋ। ਲਓ ਜੀ, 1.5 ਕੁ ਚਮਚ ਮੈਂ ਪਾਇਆ ਇਹਦੇ 'ਚ ਹਲਦੀ ਦਾ, ਅੱਧਾ ਕੁ ਚਮਚ ਪਾਇਆ ਲਾਲ ਮਿਰਚਾਂ ਦਾ। ਮੈਂ ਹਰੀਆਂ ਮਿਰਚਾਂ ਜਿਹੜੀਆਂ ਦੋ ਹੀ ਪਾਈਆਂ ਸੀ। ਤੇ ਨਾਲ ਹੀ ਆਪਾਂ ਮਸਾਲਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਗਾਜਰ ਤੇ ਆਲੂ।
ਇਹਨਾਂ ਨੂੰ ਆਪਾਂ ਹਿਲਾ ਲਾਂਗੇ ਚੰਗੀ ਤਰ੍ਹਾਂ। ਉਸ ਤੋਂ ਬਾਅਦ ਆਪਾਂ ਇਹਦੇ 'ਚ ਪਾਵਾਂਗੇ ਪਾਣੀ, ਕਿਉਂਕਿ ਆਪਾਂ ਜਿਹੜੀ ਸਬਜ਼ੀ ਆ ਸੁੱਕੀ ਨਹੀਂ ਬਣਾਉਂਦੇ, ਰਸ ਜੇ ਵਾਲੀ ਬਣਾਵਾਂਗੇ। ਤੇ ਜੇ ਤੁਸੀਂ ਸੁੱਕੀ ਬਣਾਉਣੀ ਆ ਫਿਰ ਤੁਸੀਂ ਇਹਦੇ ਵਿੱਚ ਪਾਣੀ ਬਿਲਕੁਲ ਨਾ ਪਾਇਓ। ਜੇ ਤੁਹਾਨੂੰ ਲੋੜ ਹੋਈ ਤਾਂ ਤੁਸੀਂ ਬਿਲਕੁਲ ਥੋੜ੍ਹਾ ਜਿਹਾ ਪਾਣੀ ਪਾ ਦੇਣਾ। ਪਾਣੀ ਪਾਉਣ ਤੋਂ ਬਾਅਦ ਕੜਛੀ ਨਾ ਮਾਰਿਓ, ਫਿਰ ਜਿਹੜੀ ਸਬਜ਼ੀ ਆ ਬਹੁਤ ਜ਼ਿਆਦਾ ਵਧੀਆ ਬਣਦੀ ਆ, ਸੁੱਕੀ ਸੁੱਕੀ ਮਸਾਲੇ ਵਾਲੀ ਸਬਜ਼ੀ। ਲਓ ਜੀ, ਆਪਾਂ ਇੱਧਰ ਨਾਲ ਹੀ ਆਟਾ ਗੁੰਨਤਾ ਤੇ ਸਬਜ਼ੀ ਨੂੰ ਆਪਾਂ ਚੈੱਕ ਕਰ ਲੈਂਦੇ ਹਾਂ। 3-4 ਮਿੰਟ ਹੋ ਗਏ। ਲਓ ਜੀ, ਸਬਜ਼ੀ ਤਕਰੀਬਨ ਆਪਣੀ ਪੱਕ ਚੁੱਕੀ ਆ। ਬਸ ਹੁਣ ਇਹ ਸੇਕ ਨਾਲ ਹੀ ਪੱਕ ਜੂਗੀ, ਇਸ ਕਰਕੇ ਮੈਂ ਇਹਨੂੰ ਪਿੱਛੇ ਕਰਤਾ ਤੇ ਅੱਗੇ ਆਪਾਂ ਰੱਖਾਂਗੇ ਤਵਾ, ਨਾਲ ਹੀ ਆਪਾਂ ਰੋਟੀ ਬਣਾ ਲਾਂਗੇ। ਬਿਲਕੁਲ ਥੋੜ੍ਹਾ ਥੋੜ੍ਹਾ ਜਿਹੜਾ ਸੇਕ ਆ ਸਬਜ਼ੀ ਨੂੰ ਲੱਗੀ ਜਾਊਗਾ, ਨਾ ਹੀ ਤਾਂ ਬਹੁਤਾ ਜ਼ਿਆਦਾ ਸੇਕ ਲੱਗਦਾ ਪਿੱਛੇ ਤੇ ਨਾ ਹੀ ਇਹ ਹੁੰਦਾ ਵੀ ਸਬਜ਼ੀ ਆਪਣੀ ਪੱਕਦੀ ਨਹੀਂ। ਅੱਧੀ ਕੱਚੀ ਸਬਜ਼ੀ ਨੂੰ ਵੀ ਆਪਾਂ ਰੱਖ ਸਕਦੇ ਹਾਂ, ਜਦੋਂ ਤੱਕ ਆਪਣੀਆਂ ਰੋਟੀਆਂ ਬਣਨਗੀਆਂ ਨਾਲ ਹੀ ਸਬਜ਼ੀ ਬਣ ਜਾਂਦੀ ਹੈ। ਲਓ ਜੀ, ਤੁਸੀਂ ਦੇਖ ਸਕਦੇ ਹੋ ਵੀ ਸਬਜ਼ੀ ਆ ਜਿਹੜੀ ਪਿੱਛੇ ਵੀ ਰਿੱਝੀ ਜਾਂਦੀ ਆ। ਤੇ ਆਪਾਂ ਇਹਦੇ 'ਚ ਪਾਵਾਂਗੇ ਬਿਲਕੁਲ ਥੋੜ੍ਹਾ ਜਿਹਾ ਜੀਰੇ ਦਾ ਪਾਊਡਰ, ਧਨੀਏ ਤੇ ਜੀਰੇ ਦਾ ਪਾਊਡਰ ਆ। ਤੁਸੀਂ ਗਰਮ ਮਸਾਲਾ ਪਾ ਸਕਦੇ ਹੋ, ਚਾਟ ਮਸਾਲਾ ਪਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਕੋਈ ਮਸਾਲਾ ਪਸੰਦ ਆ ਉਹ ਪਾ ਸਕਦੇ ਹੋ ਤੇ ਬਿਨਾਂ ਮਸਾਲਿਆਂ ਤੋਂ ਵੀ ਪਾ ਸਕਦੇ ਹੋ। ਇਹਦੇ ਵਿੱਚ ਮੇਰੇ ਕੋਲ ਨਾਲ ਕਾਲੀ ਮਿਰਚ ਪੀਸੀ ਹੋਈ ਸੀ, ਇਸੇ ਕਰਕੇ ਮੈਂ ਇਹਨੂੰ ਪਾਇਆ, ਕਿਉਂਕਿ ਐਕਸਟਰਾ ਕਾਲੀ ਮਿਰਚ ਮੇਰੇ ਕੋਲੇ ਨਹੀਂ ਸੀ। ਮੈਨੂੰ ਕਾਲੀ ਮਿਰਚ ਇਹਦੇ ਵਿੱਚ ਬਹੁਤ ਜ਼ਿਆਦਾ ਸਵਾਦ ਲੱਗਦੀ ਆ। ਸੋ ਮੈਂ ਜੀਰੇ ਦਾ ਤੇ ਅਜਵਾਇਣ ਦਾ ਸੀਗਾ, ਧਨੀਏ ਦਾ ਸੌਰੀ, ਪਾਊਡਰ ਬਣਿਆ ਹੋਇਆ ਸੀ, ਉਹਦੇ ਵਿੱਚ ਕਾਲੀ ਮਿਰਚ ਸੀ, ਸੋ ਉਹਨੂੰ ਪਾ ਲਿਆ। ਲਓ ਜੀ, ਨਾਲ ਹੀ ਆਪਾਂ ਰੋਟੀ ਵੀ ਬਣਾ ਕੇ ਤਿਆਰ ਕਰ ਲਾਂਗੇ, ਦੋਨੇ ਕੰਮ ਜਿਹੜੇ ਇਕੱਠੇ ਹੋ ਜਾਣਗੇ। ਤੇ ਥੋੜ੍ਹਾ ਜਿਹਾ ਸੇਕ ਆਪਾਂ ਸਬਜ਼ੀ ਨੂੰ ਹੋਰ ਲਵਾ ਲਿਆ। ਬਹੁਤ ਜ਼ਿਆਦਾ ਸੌਖੀ ਆ ਚੁੱਲ੍ਹੇ 'ਤੇ ਰੋਟੀ ਬਣਾਉਣੀ। ਵੈਸੇ ਮੈਨੂੰ ਪਹਿਲਾਂ ਨਹੀਂ ਸੀ ਆਉਂਦੀ, ਮੈਂ ਇਕੱਲਿਆਂ ਕਦੇ ਰੋਟੀ ਨਹੀਂ ਸੀ ਬਣਾਈ, ਕਿਉਂਕਿ ਪਿੱਛੇ ਮੇਰੇ ਜੁਆਇੰਟ ਫੈਮਿਲੀ ਸੀ ਤੇ ਕਿਸੇ ਨੇ ਰਾੜ ਦੇਣੀ ਆ, ਮੈਂ ਸਿਰਫ ਵੇਲ ਕੇ ਪਾਉਂਦੀ ਹੁੰਦੀ ਸੀ। ਪਰ ਇਹ ਖੜ੍ਹ ਕੇ ਜਿਹੜੇ ਆਪਾਂ ਚੁੱਲ੍ਹੇ 'ਤੇ ਖਾਣਾ ਬਣਾਉਂਦੇ ਹਾਂ ਤੇ ਬਿਲਕੁਲ ਵੀ ਔਖੀ ਨਹੀਂ ਲੱਗਦੀ। ਬਾਕੀ ਚੁੱਲ੍ਹੇ ਦੀ ਰੋਟੀ ਸਵਾਦ ਵੀ ਬਹੁਤ ਜ਼ਿਆਦਾ ਲੱਗਦੀ ਆ, ਗੈਸ ਦੀ ਰੋਟੀ ਉਨੀ ਸਵਾਦ ਨਹੀਂ ਲੱਗਦੀ ਜਿੰਨੀ ਚੁੱਲ੍ਹੇ ਦੀ ਲੱਗਦੀ ਆ। ਤੇ ਹੈਲਦੀ ਦੇ ਮਾਮਲੇ 'ਚ ਤਾਂ ਆਪਾਂ ਕੁਛ ਕਹਿ ਹੀ ਨਹੀਂ ਸਕਦੇ, ਚੁੱਲ੍ਹੇ ਵਰਗੀ ਰੋਟੀ ਤਾਂ ਕਿਤੇ ਵੀ ਨਹੀਂ ਬਣਦੀ। ਮਜਬੂਰੀ ਹੋ ਗਈ ਆ, ਜਿਨ੍ਹਾਂ ਦੇ ਨਹੀਂ ਚੁੱਲ੍ਹੇ ਹੈਗੇ ਉਹਨਾਂ ਨੂੰ ਰੋਟੀਆਂ ਬਣਾਉਣੀਆਂ ਪੈਂਦੀਆਂ ਨੇ, ਜਾਂ ਜਿਨ੍ਹਾਂ ਨੂੰ ਨਹੀਂ ਆਉਂਦੀਆਂ ਚੁੱਲ੍ਹੇ 'ਤੇ ਬਣਾਉਣੀਆਂ ਉਹ ਵੀ ਗੈਸ 'ਤੇ ਬਣਾਉਂਦੇ ਨੇ। ਬਾਕੀ ਸਵੇਰ ਵੇਲੇ ਆਪਾਂ ਨੂੰ ਗੈਸ 'ਤੇ ਹੀ ਬਣਾਉਣੀ ਪੈਂਦੀ ਆ, ਕਿਉਂਕਿ ਆਪਣੇ ਧੁੱਪ ਹੁੰਦੀ ਆ ਇੱਥੇ, ਚੜ੍ਹਦੀ ਧੁੱਪ ਆ ਜਾਂਦੀ ਆ ਸਵੇਰੇ।
ਬਹੁਤ ਸੋਹਣੀਆਂ ਚਿੱਟੀਆਂ ਚਿੱਟੀਆਂ ਰੋਟੀਆਂ ਬਣਦੀਆਂ ਨੇ ਚੁੱਲ੍ਹੇ ਤੇ। ਲਓ ਜੀ, ਇਸੇ ਤਰੀਕੇ ਦੇ ਨਾਲ ਆਪਾਂ ਬਣਾਵਾਂਗੇ ਰੋਟੀਆਂ ਤੇ ਨਾਲ ਹੀ ਗਰਮ ਗਰਮ ਸਾਰੇ ਜਾਣੇ ਖਾ ਲੈਣਗੇ। ਸਾਰੇ ਰੋਟੀ ਦੀ ਵੇਟ ਕਰ ਰਹੇ ਨੇ। ਮੈਨੂੰ ਥੋੜ੍ਹਾ ਜਿਹਾ ਲੇਟ ਹੋ ਗਿਆ ਸੀ, ਤਕਰੀਬਨ 15 ਕੁ ਮਿੰਟ, ਕਿਉਂਕਿ ਅੱਜ ਕੱਲ੍ਹ ਜਿਹੜਾ ਹਨੇਰਾ ਹੁਣ ਛੇਤੀ ਹੋ ਜਾਂਦਾ, ਮਿੰਟਾਂ ਦੇ ਵਿੱਚ ਹੀ ਹਨੇਰਾ ਹੋ ਜਾਂਦਾ। ਬਾਕੀ ਮੈਂ ਹੋਰ ਵੀ ਕੰਮ ਧੰਦੇ ਕਰਨੇ ਸੀ, ਦੁੱਧ ਵਗੈਰਾ ਨੂੰ ਉਬਾਲਾ ਦੇਣਾ ਸੀ। ਗਰਮ ਗਰਮ ਰੋਟੀ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ ਜਦੋਂ ਆਪਾਂ ਚੁੱਲ੍ਹੇ 'ਤੇ ਗਰਮ ਗਰਮ ਬਣਾ ਕੇ ਖਾਂਦੇ ਹਾਂ। ਬਾਕੀ ਹੁਣ ਹੌਲੀ ਹੌਲੀ ਸਰਦੀ ਆ ਜਾਣੀ ਆ, ਫਿਰ ਤਾਂ ਹੋਰ ਵੀ ਚੰਗਾ ਲੱਗਦਾ ਚੁੱਲ੍ਹਾ। ਗਰਮੀ ਦੇ ਵਿੱਚ ਚੁੱਲ੍ਹੇ ਦੇ ਨੇੜੇ ਲੱਗਣ ਦਾ ਦਿਲ ਕਿਸੇ ਦਾ ਨਹੀਂ ਕਰਦਾ, ਕਿਉਂਕਿ ਇੱਕ ਤਾਂ ਗਰਮੀ ਦਾ ਸੇਕ ਹੋ ਜਾਂਦਾ ਅਤੇ ਉੱਤੋਂ ਅੱਗ ਦਾ ਸੇਕ। ਜਿਨ੍ਹਾਂ ਨੂੰ ਆਦਤ ਆ ਚੁੱਲ੍ਹੇ ਦੀ, ਉਹ ਜ਼ਰੂਰ ਖਾਣਾ ਬਣਾਉਂਦੇ ਨੇ। ਲਓ ਜੀ, ਰੋਟੀ ਆਪਾਂ ਪਾ ਲੈਂਦੇ ਹਾਂ ਤੇ ਨਾਲ ਨਾਲ ਮੈਂ ਬਣਾਈ ਜਾਊਂਗੀ, ਨਾਲ ਨਾਲ ਫੜਾਈ ਜਾਊਂਗੀ। ਵਿੱਚ ਆਪਾਂ ਪਾਵਾਂਗੇ ਦੇਸੀ ਘਿਓ, ਤੁਸੀਂ ਮੱਖਣ ਵਗੈਰਾ ਮੱਖਣੀ ਕੁਛ ਵੀ ਪਾ ਸਕਦੇ ਹੋ। ਤੇ ਨਾਲ ਲਈਆਂ ਨੇ ਰੋਟੀਆਂ, ਮਿਰਚ ਦਾ ਅਚਾਰ। ਤੁਸੀਂ ਵੀ ਬਣਾਓ, ਖਾਓ ਤੇ ਇੰਜੋਏ ਕਰੋ। ਜੇ ਚੈਨਲ ਤੇ ਪਹਿਲੀ ਵਾਰੀ ਆਇਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਨਾਲ ਹੀ ਬੈਲ ਆਈਕਨ ਦਬਾਉਣਾ ਨਾ ਭੁੱਲਿਓ, ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਲਓ ਜੀ, ਸਾਰੀਆਂ ਰੋਟੀਆਂ ਫੁੱਲ ਕੇ ਆਉਣਗੀਆਂ ਆਪਣੀਆਂ, ਇੱਕ ਵੀ ਰੋਟੀ ਇਦਾਂ ਦੀ ਨਹੀਂ ਹੁੰਦੀ ਜਿਹੜੀ ਨਾ ਫੁੱਲੇ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਪਣਾ ਬਹੁਤ ਸਾਰਾ ਖਿਆਲ ਰੱਖਣਾ। Thank.